ਇਹ ਗੱਲ ਕਹਿੰਦੇ ਨੇ ਖਾਕੀ ਨਿਕਰ ਕਾਕੀ ਨਿਕਰ ਸਾਰੇ ਪਾਰਟੀਆਂ ਦੇ ਲੀਡਰਾਂ ਦੇ ਕਾਕੀ ਨਿਕਰਾ ਪਾਈਆਂ ਹੋਈਆਂ ਨੇ ਸੁਦੇਭਗ ਮਹਾਤਮਾ ਦੇ ਪਾਈ ਹੋਈ ਹੈ ਇਹ ਸਾਰੇ ਬਾਦਲ ਦਾ ਉਹਨਾਂ ਦੇ ਵੀ ਕਾਕੀ ਨਿਕਰਾ ਪਾਈਆਂ ਹੋਈਆਂ ਨੇ ਇਹ ਕਾਂਗਰਸ ਵਾਲੇ ਵੀ ਪਾਈਆਂ ਹੋਈਆਂ ਨੇ ਜਿਹੜੀ ਤਾਂ ਗੱਲ ਕੀਤੀ ਵੀ ਕਿਹੜੀ ਵਿਚਾਰਧਾਰਾ ਮਗਰ ਲੱਗਣਾ ਕਿਸੇ ਦਿੱਲੀ ਦਾ ਦਲਾਲ ਨਹੀਂ ਬੰਡਣਾ ਇਹ ਗੱਲ ਆ ਸਾਡੀ ਇਹ ਵਿਚਾਰਧਾਰਾ ਜਿਹੜੀਆਂ ਤਾਂ ਸਵਾਲ ਦਾ ਜਵਾਬ ਮੰਗਿਆ ਇਹਨਾਂ ਰਾਜਨੀਤਿਕ ਪਾਰਟੀਆਂ ਨੇ ਦਿੱਲੀ ਦੇ ਦਲਾਲਾਂ ਨੇ ਸਾਨੂੰ ਬਹੁਤ ਤੰਗ ਕਰਿਆ ਹੈ ਹਰ ਇੱਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ ਸੈਂਟਰ ਗਵਰਨਮੈਂਟ ਅੱਗੇ ਜਮਾਣ ਕੋਟਾ ਹੋਇਆ ਖੜਾ ਪੰਜਾਬ ਦੇ ਸਾਰੇ ਲੀਡਰ ਜੇਕਰ ਚਾਹਣਿਓ ਇਹ ਪੰਜਾਬ ਦੇ ਹੱਕ ਲੈਣੇ ਤਾਂ ਫਿਰ ਚਾਹਣੇ ਹੋ ਜੇ ਚੰਡੀਗੜ੍ਹ ਲੈਣਾ ਚਾਹਣਿਓ ਤਾਂ ਹੱਥ ਖੜੇ ਕਰਕੇ ਦੱਸੋ ਕਿਸਾਨੀ ਅੰਦੋਲਨ ਜਾਂ ਪਹਿਲਾ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਜੁਟ ਕੇ ਦਿੱਤਾ ਪਹਿਲਾਂ ਵੀ ਅਸੀਂ ਤਿੰਨੇ ਕਿਸਾਨੀ ਬੈ ਅਸੀਂ ਕਿਸਾਨ ਜਿੱਥੇ ਬੰਦਿਆਂ ਨੇ ਕੈਨਸਲ ਕਰਾਏ ਨੇਗੇ ਦਸ ਕਿਸੇ ਤਰੀ ਰਾਜਨੀਤਿਕ ਪਾਰਟੀ ਨੇ ਕੈਨਸਲ ਕੀਤਾ ਨੇਗੇ ਆਉਣ ਵਾਲੇ ਦਿਨਾਂ ਲੈ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ ਆਉਣ ਵਾਲੇ 10 ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ ਇਹ ਜੁਨੀਵਰਸਿਟੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਵੱਡੀ ਗਿਣਤੀ ਦੇ ਭਾਈ ਤੁਸੀਂ ਪੰਜਾਬ ਦੇ ਵਿੱਚੋਂ ਆਏ ਹੋ ਪੰਜਾਬ ਦੇ ਇੱਕ ਹੱਕ ਤੇ ਡਾਕਾ ਨਹੀਂ ਵੱਜਿਆ ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ ਇਹ ਵੱਜਿਆ ਕਿਉਂ ਹੈ ਇਹ ਕਿਉਂ ਵੱਜਿਆ ਇਸ ਲਈ ਜ਼ਿੰਮੇਵਾਰ ਕੌਣ ਹੈ ਇਹ ਚੀਜ਼ ਆਪਾਂ ਕਰੇ ਸੋਚੀ ਹੈ ਮੈਂ ਗੱਲ ਕਹਿਣ ਲੱਗਿਆ ਤੇ ਲਈ ਜੁम्मेवार ਸਾਢੇ ਅੱਜ ਤੱਕ ਜਿੰਨੀਆਂ ਪਹਿਲਾ ਰਾਜਨੀਤਿਕ ਪਾਰਟੀਆਂ ਰਹੀ ਨੇ ਉਹ ਤਿਆਜੇ ਜਿਹੜੀ ਮੌਜੂਦਾ ਪਾਰਟੀਆਂ ਉਹ ਜ਼ਿੰਮੇਵਾਰ ਆ ਜੇਕਰ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਵੀ ਇਹ ਰਾਜਨੀਤਿਕ ਜੋਰ ਲੀਡਰ ਜ਼ਿੰਮੇਵਾਰ ਨੇ ਤਾਂ ਹੱਥ ਖੜੇ ਕਰਕੇ ਜ਼ਰੂਰ ਦੱਸੋ ਹੱਥ ਖੜੇ ਕਰਕੇ ਦੱਸੋ ਇਹ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨਹੀਂ ਗਿਆ ਓਏ ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ ਹੈ ਹਰੇਕ ਬੰਦਾ ਇੱਥੇ ਬੋਲ ਕੇ ਚਲੇ ਜਾਂਦਾ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ ਸੈਂਟ ਗਵਰਨਮੈਂਟ ਅੱਗੇ ਜਮ੍ਹਾਂਣ ਕੋਡਾ ਹੋਇਆ ਖੜਾ ਹੈ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ ਦੱਸੋ ਇਸ ਗੱਲ ਨੂੰ ਪੰਜਾਬ ਦੇ ਸਾਰੇ ਲੀਡਰ ਇਸ ਕਰਕੇ ਜੇਕਰ ਚਾਹਣਿਓ ਇਹ ਪੰਜਾਬ ਦੇ ਹੱਕ ਲੈਣੇ ਤਾਂ ਫਿਰ ਚਾਹਣਿਓ ਜੇ ਚੰਡੀਗੜ੍ਹ ਲੈਣਾ ਚਾਹਣਿਓ ਤਾਂ ਹੱਥ ਖੜੇ ਕਰਕੇ ਦੱਸੋ ਚਾਹਣਿਓ ਚਾਹਣਿਓ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ ਇਨਾ ਇਨਾ ਆ ਲੀਡਰ ਨੇ ਲੈ ਕੇ ਦੇਣਾ ਇਹ ਗੱਲ ਕਹਿੰਦੇ ਨੇ ਖਾਕੀ ਨਿਕਰ ਖਾਕੀ ਨਿਕਰ ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿਕਰੇ ਪਾਈਆਂ ਹੋਈਆਂ ਨੇ ਸੁਦੇਪ ਘਮਤਮਾਨ ਦੇ ਪਾਈ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਜੀ ਪਾਈ ਹੋਈ ਹੈ ਇਹ ਗੱਲ ਜੇ ਬਰੀ ਝੂਠਿਆ ਦੱਸੋ ਇਹ ਸਾਰੇ ਬਾਦਲ ਦਾ ਉਹਨਾਂ ਦੇ ਵੀ ਖਾਕੀ ਨਿਕਰੇ ਪਾਈਆਂ ਹੋਈਆਂ ਨੇ ਇਹ ਕਾਂਗਰਸ ਵਾਲੇ ਵੀ ਪਾਈਆਂ ਹੋਈਆਂ ਨੇ ਗਿਆ ਇਹਨਾਂ ਨੇ ਸਾਰਿਆਂ ਨੇ ਜਿਹੜੇ ਸੱਤਾ ਦੇ ਵਿੱਚ ਰਹੇ ਨੇ ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਇਸ ਕਰਕੇ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨੋ ਸੰਘਰਸ਼ੀ ਲੋਕੋ ਇਹ ਲੜਾਈ ਸੋਨੂੰ ਲੜਨੀ ਪੈਣੀ ਹੈ ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ ਇਹਨਾਂ ਦਿੱਲੀ ਤੋਂ ਚਲੇ ਹੋ ਦਰਾਲਾਂ ਦਾ ਬਰੋਡਰ ਨਹੀਂ ਕਰਦੇ ਉਹਨਾ ਟਾਈਮ ਤੁਸੀਂ ਐਵੇਂ ਜਿਕਰ ਸੜਕਾਂ ਦੇ ਉੱਪਰ ਰਲੋਗੇ ਐਵੇਂ ਜਿਕਰ ਤੁਸੀਂ ਆਮੇਂ ਵਿੱਚ ਰਲੋਗੇ ਐਵੇਂ ਜਿਕਰ ਤੁਹਾਡੇ ਉੱਪਰ ਡਾਂਗਾ ਵਰਨਗੇ ਇਸ ਕਰਕੇ ਕਹਿਣਾ ਚਾਹੁੰਦੇ ਆ ਇਹਨਾਂ ਕਾਲੀਆਂ ਇਹਨਾਂ ਕਾਂਗਰਸੀਆਂ ਇਹਨਾਂ ਝਾੜੂ ਵਾਲਿਆਂ ਇਹਨਾਂ ਬੀਜੇਪੀਆਂ ਤੋਂ ਬਾਹਰ ਆਜੋ ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ ਇਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ ਇੱਥੇ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਓ ਤੁਹਾਡੇ ਕੋਲੇ ਪਾਵਰਾਂ ਨੇ ਤੁਹਾਡੇ ਕੋਲੇ ਸਰਕਾਰਾਂ ਤੁਹਾਡੇ ਰਹੀਆਂ ਨੇ ਤੁਸੀਂ ਨਾ ਰਹਿੰਦੇ ਸਰਕਾਰਾਂ 'ਚ ਕੰਮ ਕਰਿਆ ਜਿਹੜਾ ਇੱਥੋਂ ਲੀਡਰ ਬੋਲ ਕੇ ਗਏ ਨੇਗੇ ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ ਪਰਵਾਸ ਲਈ ਲੜਨ ਵਾਲਾ ਆ ਪਾਣਾ ਸਿੰਘ ਸਿੱਧੂ ਖੜਾ ਜਿਹੜੇ ਤੈਅ ਸੀ ਆਮ ਆਦੀ ਪਾਰਟੀ ਨੇ ਇੱਕ ਦਿਨ ਦੇ ਵਿੱਚ ਨੌ ਪਰਚੇ ਪਾਏ ਤੁਸੀਂ ਕਿਹੜੇ ਮੂਰੇ ਕਹਨੇ ਹੋ ਨੌ ਪਰਚੇ ਇੱਕ ਦਿਨ ਦੇ ਵਿੱਚ ਪਾਏ ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ ਇੱਥੇ ਵਿਖਾਵੇ ਕਰਦੇ ਹੋ ਲੜਨਾ ਪੰਜਾਬ ਲਈ ਲੜੋ ਤੁਹਾਡੇ ਕੋਲੇ ਪਾਵਰਾਂ ਨਹੀਂ ਆ ਇਸ ਕਰਕੇ ਡਰਾਮੇ ਕਰਨੇ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੀ ਨੌਜਵਾਨੀ ਦਾ ਛੋਸ਼ਨ ਕਰਨਾ ਬੰਦ ਕਰੋ ਇਸ ਕਰਕੇ ਤਕੜੇ ਹੋ ਕੇ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਿਆ ਹੋਇਆ ਹਜ਼ਾਰਾਂ ਨੌਜਵਾਨ ਨਾਲ ਕੇ ਉੱਪਰ ਘੇਰਿਆ ਹੋਇਆ ਮੂੰਹ ਟੋਲ ਮਾ ਜਵਾਬ ਦੇਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ ਆਉਣ ਵਾਲੇ 10 ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾ ਤੇ ਕਰਸੀਮਤ ਨਹੀਂ ਆਜ ਯੂਨੀਵਰਸਿਟੀ ਚੋਣਾ ਤੇ ਕਰਸੀਮਤ ਨਹੀਂ ਇਹ ਯੂਨੀਵਰਸਿਟੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ ਜੇ ਇਸ ਗੱਲ ਤੇ ਸਹਿਮਤ ਤਾਂ ਹੱਥ ਖੜੇ ਕਰਕੇ ਦੱਸੋ ਸਹਿਮਤੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਲੜਾਈ ਜਮਾਂ ਆਣ ਹਿੱਕ ਦੇ ਜੋਰ ਨਾਲ ਲੜਾਂਗੇ ਬਿਲਕੁਲ ਵਿਚਾਰਤਾਰਾ ਕਿਹੜੇ ਮਗਰ ਲਗਣਾ ਸੁਣੋ ਗੱਲ ਵਿਚਾਰਤਾਰਾ ਆਹਾ ਬਾਈ ਜੀ ਜਿਹੜੀ ਲੜੇ ਬੈਠੇ ਆ ਜਿਹੜੇ ਇਕੱਠੇ ਹੋਏ ਬੈਠੇ ਆ ਇਸ ਵਿਚਾਰਤਾਰਾ ਮਗਰ ਲਗਣਾ ਕਿਸਾਨ ਮਜ਼ਦੂਰ ਜੱਥੇਵੰਦਿਆਂ ਮਗਰ ਲਗਣਾ ਸੁਣ ਲੈ ਬਾਈ ਜੀ ਗੱਲ ਜਿਹੜੀ ਤਾਂ ਗੱਲ ਕੀਤੀ ਆ ਵੀ ਕਿਹੜੀ ਵਿਚਾਰਤਾਰਾ ਮਗਰ ਲਗਣਾ ਕਿਸੇ ਦਲੀਦਾਰ ਦਲਾਲ ਨਹੀਂ ਬਣਨਾ ਇਹ ਗੱਲ ਆ ਸਾਡੀ ਇਹ ਵਿਚਾਰਤਾਰਾ ਜਿਹੜਿਆ ਤਾਂ ਸਵਾਲ ਦਾ ਜਵਾਬ ਮੰਗਿਆ ਦੋਸਤੋ ਦੋਸਤੋ ਆਪਸ ਵਿੱਚ ਨਹੀਂ ਲੜਨਾ ਯਾਰ ਅਸੀਂ ਅਸੀਂ ਇਸ ਗੱਲ ਤੋਂ ਬੜੇ ਅੱਕੇ ਤਸਤਾਏ ਹੋਇਆ ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਦਿੱਲੀ ਦੇ ਦਰਾਲਾ ਨੇ ਸਾਨੂੰ ਬਹੁਤ ਤੰਗ ਕਰਿਆ ਲੜਾਈ ਇਹ ਆ ਬਾਈ ਜੀ ਲੜਾਈ ਇਹ ਆ ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਜਿੱਤ ਕੇ ਦਿੱਤੇ ਪਹਿਲਾਂ ਵੀ ਅਸੀਂ ਤਿੰਨੇ ਕਿਸਾਨੀ ਬਿਲ ਅਸੀਂ ਕਿਸਾਨ ਜਿੱਥੇ ਬੰਦੀਆਂ ਨੇ ਕੈਨਸਲ ਕਰਾਏ ਨੇਗੇ 10 ਕਿਸੇ ਤਰੀ ਰਾਜਨੀਤਿਕ ਪਾਰਟੀ ਨੇ ਕੈਨਸਲ ਕੀਤੇ ਨੇਗੇ ਅਸੀਂ ਲੜਿਆ ਤੇ ਲੜਦੇ ਰਾਵਾਂਗੇ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਲੋਕ ਇੱਕ ਤਾਂ ਜਿੰਦਾਬਾਦ ਜਿੰਦਾਬਾਦ ਸਭ ਤੋਂ ਵੱਧ ਇੱਥੇ ਕੱਠ ਲੈ ਕੇ ਆ ਨੌਜਵਾਨਾਂ ਦਾ ਧਿਆਨ ਨਾਲ ਗੱਲ ਸੁਣ ਲਈ ਬਾਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ